ਹਾਂਜੀ, ਸਤਿ ਸ੍ਰੀ ਅਕਾਲ। ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ ਤੇ ਘੰਟੀ ਵਾਲਾ ਬਟਨ ਦੱਬਣਾ ਨਾ ਭੁੱਲਿਓ, ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਵੀਡੀਓ 'ਚ ਮਾਲਕ ਵੀਰਾਂ ਕਨੈਕਟ ਨੰਬਰ ਦੇ ਕੇ ਜਾਵਾਂਗੇ, ਵੀਡੀਓ ਪੂਰੀ ਦੇਖਿਆ ਕਰੋ। ਅਖੀਰ ਤੇ ਮਾਲਕਾਂ ਦਾ ਕਨੈਕਟ ਨੰਬਰ ਦਿੱਤਾ ਹੁੰਦਾ। ਸਾਡਾ WhatsApp number screen ਤੇ ਸ਼ੋਅ ਹੋ ਰਿਹਾ। ਕਿਸੇ ਵੀ ਖੇਤੀਬਾੜੀ ਸੰਦ ਦੀ ਐਡ ਲਗਾਉਣ ਲਈ ਪੰਜ ਸੱਤ ਫੋਟੋਆਂ, ਪ੍ਰੋਪਰ ਜਾਣਕਾਰੀ ਸੈਂਡ ਕਰ ਦਿਓ, ਤੁਹਾਡੀ ਐਡ ਲਗਾ ਦਾਂਗੇ। ਅੱਜ ਇਹ ਲੈ ਕੇ ਆਇਆ FARMTRAC ਪੰਜਾਹ ਦਾ। ਕੰਡੀਸ਼ਨ ਦੀ ਗੱਲ ਕਰੀਏ, ਰੰਗ ਪੇਂਟ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ, ਆਲ ਏਰੀਆ ਰੰਗ ਪੇਂਟ ਬਿਲਕੁਲ ਨਾਲ ਦਾ, ਬਹੁਤ ਸਾਫ਼ ਕੰਡੀਸ਼ਨ ਟਰੈਕਟਰ ਆ। ਮਗਰਾੜਾਂ ਨਾਲ ਦੇ ਲੱਗੇ ਹੋਏ ਨੇਗੇ, ਰੰਗ ਬਹੁਤ ਸਾਫ਼ ਹੈ ਮਗਰਾੜਾਂ ਦਾ, ਕਿਤੋਂ ਗਲੇ ਜਲੇ ਨਹੀਂ ਹੈਗੇ। ਬਹੁਤ ਸੋਹਣੀ ਕੰਡੀਸ਼ਨ ਟਰੈਕਟਰ ਆ, ਬਹੁਤ ਘੱਟ ਚੱਲਿਆ ਹੋਇਆ। ਇੰਜਨ, ਗੇਅਰ, ਲਿਫਟ ਦੀ ਮਾਲਕਾਂ ਵੱਲੋਂ ਫੁੱਲ ਗਾਰੰਟੀ ਆ। ਟਰੈਕਟਰ ਨੂੰ ਚਲਾ ਵਾਹ ਕੇ ਤੁਸੀਂ ਦੇਖ ਸਕਦੇ ਹੋ। ਜ਼ਿਮੀਂਦਾਰ ਭਰਾ ਕੋਲੇ ਘਰੇ ਖੜ੍ਹਾ ਹੈਗਾ ਟਰੈਕਟਰ, ਘਰੇਲੂ ਟਰੈਕਟਰ ਆ, ਕੋਈ ਵਪਾਰੀ ਕੋਲ ਨਹੀਂ ਹੈਗਾ। ਆਲ ਓਰੀਜਨਲ ਟਰੈਕਟਰ ਹੈਗਾ, ਨੱਬੇ ਪੈਸੇ ਟਾਇਰ ਆ ਚਾਰੇ ਟਰੈਕਟਰ ਦੇ। ਬਹੁਤ ਸਾਫ਼ ਕੰਡੀਸ਼ਨ ਟਰੈਕਟਰ ਆ। ਉੱਨੀ ਸੌ ਛਿਆਨਵੇਂ ਮਾਡਲ ਟਰੈਕਟਰ ਹੈਗਾ। ਮਾਲਕਾਂ ਨੇ ਡਿਮਾਂਡ ਰੱਖੀ ਆ ਇੱਕ ਲੱਖ ਬਵੰਜਾ ਹਜ਼ਾਰ ਰੁਪਈਆ, ਬਾਕੀ ਮੌਕੇ ਤੇ ਲੈਸ ਹੋ ਜੂ। ਏਰੀਆ ਮਾਲਕਾਂ ਦਾ ਬਰਨਾਲਾ। ਕਨੈਕਟ ਨੰਬਰ ਹੈਗਾ ਪਚਾਨਵੇਂ ਜ਼ੀਰੋ ਗਿਆਰਾਂ ਇੱਕੀ ਦੋ ਸੌ ਪਝੱਤਰ, ਪਚਾਨਵੇਂ ਜ਼ੀਰੋ ਗਿਆਰਾਂ ਇੱਕੀ ਦੋ ਸੌ ਪਝੱਤਰ ਕਨੈਕਟ ਨੰਬਰ ਹੈਗਾ। ਗੱਲਬਾਤ ਕਰ ਸਕਦੇ ਹੋ, ਟਰੈਕਟਰ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ।